ਜੀ।
ਹਾਂਜੀ ਸਰ, ਜਿਹੜਾ ਤੁਹਾਨੂੰ New York ਦੇ ਵਿੱਚ ਪ੍ਰੋਗਰਾਮ ਦੇ ਵਿੱਚ ਇਨਵਾਈਟ ਕੀਤਾ ਜਾ ਰਿਹਾ ਹੈ, ਕੋਈ ਇੰਡੀਆ ਦੇ ਵਿੱਚ ਜਿਹੜੇ ਕੁਝ ਚੁਣਿੰਦਾ ਲੋਕਾਂ ਨੂੰ ਬੁਲਾਇਆ ਗਿਆ, ਉਹਦੇ ਬਾਰੇ ਕੀ ਪ੍ਰੋਗਰਾਮ ਹੈ, ਕੀ ਦੱਸੋ ਇਹਦੇ ਬਾਰੇ ਕੀ ਜਾਣਕਾਰੀ?
ਨਮਸਕਾਰ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ। ਦੇਖੋ ਜੀ, ਇਹ New York ਸਿਟੀ ਵੱਲੋਂ ਇਹ ਪ੍ਰੋਗਰਾਮ ਕਰਾਇਆ ਜਾ ਰਿਹਾ, ਜਿਹਦੇ ਕਿ ਮੈਨੂੰ ਜਿਹੜਾ ਸੱਦਾ ਆਇਆ ਉਹ New York ਸਿਟੀ ਮੇਅਰ ਦੇ ਪੱਖੋਂ ਆਇਆ ਗਿਆ। ਬੇਸਿਕਲੀ ਇਹ ਇੱਕ digital assets reception dinner organise ਕਰ ਰਹੇ ਨੇ, ਜਿਸ 'ਚ ਨਿਊਯਾਰਕ ਦੀ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਇਹ ਕਰਾ ਰਹੀ ਹੈ। ਇਸ 'ਚ ਸਿੰਸ ਮੈਂ ਬਹੁਤ ਬਲੌਕਚੇਨ 'ਚ ਕਾਫੀ ਜ਼ਿਆਦਾ ਰੁਚੀ ਰੱਖਣਾ ਤੇ ਐਕਸਪੀਰੀਅੰਸ ਹੈ ਮੈਨੂੰ ਇਸ ਚੀਜ਼ ਦਾ, ਇਸ ਕਰਕੇ ਮੈਨੂੰ ਬੁਲਾਇਆ ਗਿਆ। ਹਿੰਦੁਸਤਾਨ ਤੋਂ ਬਹੁਤ ਲਿਮਿਟਿਡ ਜਿਹੇ ਲੋਕ ਬੁਲਾਏ ਗਏ ਨੇ। ਇਸ ਤੋਂ ਬਾਅਦ ਇੱਕ ਹੋਰ ਸਮਿਟ ਹੈ ਜੋ SEC, Security and Exchange Commission ਹੈ US ਦਾ, 19 ਜੂਨ ਨੂੰ, ਉਸ 'ਤੇ ਵੀ ਮੈਨੂੰ ਬੁਲਾਇਆ ਗਿਆ। ਇਹ ਇੱਕ ਮੇਰੇ ਵਾਸਤੇ ਪਰਸਨਲੀ ਗਰਵ ਦੀ ਗੱਲ ਹੈ, ਸ਼ਹਿਰ ਵਾਸਤੇ ਗਰਵ ਦੀ ਗੱਲ ਹੈ, ਨਾਲ ਹੀ ਨਾਲ ਇੱਕ ਰਿਸਪੌਂਸਿਬਿਲਿਟੀ ਵੀ ਹੈ ਕਿ ਆਉਣ ਵਾਲੇ ਕੁਝ ਟਾਈਮ ਤੇ ਸ਼ਹਿਰ ਦੇ ਜਿਹੜੇ ਯੁਵਾ ਹੈ ਉਹ ਵੀ ਇੰਟਰਨੈਸ਼ਨਲ ਮੰਚ ਤੇ ਸਾਡੇ ਪਠਾਨਕੋਟ, ਸਾਡੇ ਪੰਜਾਬ ਤੇ ਹਿੰਦੁਸਤਾਨ ਦਾ ਨਾਮ ਰੋਸ਼ਨ ਕਰੇ। ਰਿਸਪੌਂਸਿਬਿਲਿਟੀ ਹੈ ਕਿ ਆਉਣ ਵਾਲੇ ਕੁਝ ਟਾਈਮ ਤੇ ਸਕਿੱਲ ਡਿਵੈਲਪਮੈਂਟ ਹੋਏ ਸਾਡੇ ਛੋਟੇ ਭਰਾਵਾਂ ਨੂੰ, ਬੱਚਿਆਂ ਨੂੰ, ਤਾਂ ਕਿ ਉਹ ਵੀ ਇੰਟਰਨੈਸ਼ਨਲ ਮੰਚ ਤੇ ਆਪਣੇ ਮਾਂ ਪਿਓ ਦਾ, ਆਪਣੇ ਪਰਿਵਾਰ ਦਾ, ਆਪਣੇ ਦੇਸ਼ ਦਾ, ਆਪਣੇ ਸੂਬੇ ਦਾ ਤੇ ਆਪਣੇ ਸ਼ਹਿਰ ਦਾ ਨਾਂ ਰੋਸ਼ਨ ਕਰ ਸਕਣ। ਇਸੇ ਤੋਂ ਮਾਧਿਅਮ ਮੈਂ ਤੁਹਾਨੂੰ ਇੱਕ ਗੱਲ ਦੱਸਾਂਗਾ, ਸ਼ੇਅਰ ਕਰਨਾ ਚਾਹਾਂਗਾ। ਜਿਸ ਤਰ੍ਹਾਂ ਪਠਾਨਕੋਟ 'ਚ ਬਹੁਤ ਵੱਡੇ ਵੱਡੇ ਪੱਧਰ ਤੇ ਹੋਟਲ ਆ ਰਹੇ ਨੇ, ਸਕਿੱਲ ਡਿਵੈਲਪਮੈਂਟ ਦੀ ਇੰਨੀ ਰਿਕੁਆਇਰਮੈਂਟ ਹੈ ਕਿ ਹੁਣ ਉਹ 'ਚ ਸ਼ੈਫਸ ਵੀ ਰਿਕੁਆਇਰਡ ਹੋਣਗੇ, ਉਸ 'ਚ ਤੁਹਾਨੂੰ ਮੈਨੇਜਰਸ ਰਿਕੁਆਇਰਡ ਹੋਣਗੇ, ਬਹੁਤ ਕੁਝ ਰਿਕੁਆਇਰਡ ਹੋਏਗਾ। ਤੇ ਅਗਰ ਸਕਿੱਲ ਡਿਵੈਲਪਮੈਂਟ 'ਚ ਅਸੀਂ ਫੋਕਸ ਨਾ ਕਰੀਏ ਤੇ ਇਹ ਸਾਰੀ ਜਿਹੜੀ ਵਰਕਫੋਰਸ ਹੈ ਬਾਹਰੋਂ ਆਏਗੀ। ਬਹੁਤ ਜ਼ਿਆਦਾ ਜ਼ਰੂਰਤ ਹੈ ਇਸ ਵੇਲੇ ਪਠਾਨਕੋਟ 'ਚ ਸਕਿੱਲ ਡਿਵੈਲਪਮੈਂਟ ਦੀ। ਤੇ ਮੈਂ ਆਪਣੇ ਇੱਕ ਮੁਹਿੰਮ ਸਕੂਲ ਆਫ ਬਲੌਕਚੇਨ, ਜੋ ਕਿ ਇਸ ਸਾਲ ਵਿੰਟਰਸ 'ਚ ਸ਼ੁਰੂ ਹੋ ਜਾਏਗਾ, ਜਿਸ 'ਚ ਫ੍ਰੀ ਬਲੌਕਚੇਨ ਕੋਰਸਸ ਪਲੱਸ ਹਿੰਦੁਸਤਾਨ ਦੇ ਇੰਟਰਨੈਸ਼ਨਲ ਲੈਵਲ ਤੇ ਵੱਡੇ ਵੱਡੇ ਨਾਮ ਬਲੌਕਚੇਨ 'ਚ, ਉਹ ਇੱਥੇ ਆਉਣਗੇ, ਬੱਚਿਆਂ ਨੂੰ ਫ੍ਰੀ ਵਰਕਸ਼ਾਪਸ ਦੇਣਗੇ। ਇਹ ਬਿਲਕੁਲ ਫ੍ਰੀ ਆਫ ਕਾਸਟ ਰਹੇਗਾ, just to promote skill development amongst the youth of Pathankot.
ਇਸ ਪ੍ਰੋਗਰਾਮ ਬਾਰੇ ਥੋੜੀ, ਉੱਥੇ ਕੀ ਕੀ ਪ੍ਰੋਗਰਾਮ ਹੋਏਗਾ, ਉਹਦੇ ਬਾਰੇ ਥੋੜੀ ਥੋੜੀ ਜਾਣਕਾਰੀ।
ਸਰ, ਜਿਸ ਤਰ੍ਹਾਂ ਕਿ ਹੁਣ ਟਰੰਪ ਸਰਕਾਰ ਆਈ ਹੈ, ਟਰੰਪ ਸਰਕਾਰ ਬਹੁਤ ਜ਼ਿਆਦਾ ਪੋਜ਼ਿਟਿਵ ਹੈ ਕ੍ਰਿਪਟੋ ਬਾਰੇ।
ਡੋਨਲਡ ਟਰੰਪ ਜੀ ਜੋ ਪ੍ਰੈਜ਼ੀਡੈਂਟ ਨੇ, ਉਹਨਾਂ ਦੇ ਖੁਦ ਵਰਲਡ ਲਿਬਰਟੀ ਫਾਊਂਡੇਸ਼ਨ ਕਰਕੇ ਕ੍ਰਿਪਟੋ ਕੰਪਨੀ ਹੈ। ਉਹਨਾਂ ਦੇ ਦੋ ਕੋਇਨਸ ਖੁਦ ਚੱਲ ਰਹੇ ਆ, ਇੱਕ ਉਹਨਾਂ ਦੇ ਆਪਣੇ ਨਾਮ ਤੇ, ਇੱਕ ਉਹਨਾਂ ਦੀ ਵਾਈਫ ਦੇ ਨਾਮ ਤੇ। ਇਹਨਾਂ ਨੇ ਸਭ ਤੋਂ ਪਹਿਲੀ ਸਮਿਟ ਕੀਤੀ ਸੀ ਜੀ 7 ਮਾਰਚ 2025 ਚ, ਜਿਹੜੀ ਵਾਈਟ ਹਾਊਸ ਸਮਿਟ ਹੋਈ। ਇਹ ਹਰ ਸਾਲ ਹੋਇਆ ਕਰੇਗੀ ਕ੍ਰਿਪਟੋ ਸਮਿਟ। ਇਸ 'ਚ ਪੂਰੀ ਦੁਨੀਆ ਤੋਂ ਜਿਹੜੇ ਕ੍ਰਿਪਟੋ ਦੀ ਦੁਨੀਆ 'ਚ ਦਿੱਗਜ ਨੇ, ਉਹ ਸਭ ਨੂੰ ਬੁਲਾਇਆ ਗਿਆ ਹੈ। ਹੁਣ ਨਿਊਯਾਰਕ ਸਿਟੀ ਇਹ ਸੇਮ ਤਰ੍ਹਾਂ ਦੀ ਇੱਕ ਸਮਿਟ ਰੱਖ ਰਹੀ ਹੈ। ਰੀਜ਼ਨ ਹੈ ਕਿ ਵਰਲਡ ਇੰਨੀ ਤੇਜ਼ੀ ਨਾਲ ਤਰੱਕੀ ਕਰ ਰਿਹਾ ਕਿ ਬਿਟਕੋਇਨ ਹਰ ਜਗ੍ਹਾ ਜਾ ਰਿਹਾ ਹੈ, ਕ੍ਰਿਪਟੋ ਹਰ ਜਗ੍ਹਾ ਜਾ ਰਹੀ ਹੈ, ਕਿ ਇਹਦਾ ਨੈਗੇਟਿਵ ਜਾਂ ਮਨੀ ਲਾਂਡਰਿੰਗ ਵੱਲ ਇਹਦੀ ਯੂਜ਼ੇਜ ਘੱਟ ਹੋਏ ਤੇ ਕਿੱਦਾਂ ਇਹਨੂੰ ਅਸੀਂ ਮਤਲਬ ਕਿ ਐਮਬਰੇਸ ਕਰ ਸਕਦੇ ਹਾਂ, ਕਿੱਦਾਂ ਐਕਸੈਪਟ ਕਰ ਸਕਦੇ ਹਾਂ ਇਹ ਫਿਊਚਰ ਟੈਕਨੋਲੋਜੀ ਨੂੰ, ਇਸ ਬਾਰੇ ਇਹ ਸਮਿਟ ਹੈ।
ਆਉਣ ਵਾਲੇ ਟਾਈਮ ਤੇ ਤੁਹਾਡੇ ਪਠਾਨਕੋਟ ਦੇ ਲੋਕਾਂ ਦੇ ਲਈ ਕੀ ਹੈ ਕੰਮ ਜਿਹੜੇ ਆ, ਜਿਹੜੇ ਲੋੜਵੰਦ ਲੋਕੀ, ਉਹਨਾਂ ਦੇ ਲਈ ਕੀ ਕੰਮ ਹੈ?
ਦੇਖੋ, ਬਲੌਕਚੇਨ 'ਚ ਸਭ ਤੋਂ ਵੱਡੀ ਜਿਹੜੀ ਇਹਦਾ ਪਲੱਸ ਪੁਆਇੰਟ ਹੈ ਵਾ ਕਿ ਇਸ 'ਚ ਡਿਗਰੀ ਅਹਿਮੀਅਤ ਨਹੀਂ ਰੱਖਦੀ, ਇਹ 'ਚ ਸਕਿੱਲਸ ਬਹੁਤ ਜ਼ਿਆਦਾ ਤਵੱਜੋ ਦਿੱਤਾ ਜਾਂਦਾ ਸਕਿੱਲਸ ਨੂੰ ਔਰ ਬਹੁਤ ਜ਼ਿਆਦਾ ਅੱਛੀ ਸੈਲਰੀ ਹੈ। ਬੱਚਿਆਂ ਨੂੰ ਘਰ ਤੋਂ ਬਾਹਰ ਨਹੀਂ ਜਾਣਾ ਪਏਗਾ, ਇੱਕ ਇੰਟਰਨੈਟ ਚਾਹੀਦਾ, ਇੱਕ ਫੋਨ ਚਾਹੀਦਾ। ਕੋਈ ਤੁਸੀਂ ਇਹ 'ਚ ਕੋਈ ਨੈਗੇਟਿਵ ਚੀਜ਼ ਨਹੀਂ ਹੈ, ਕੋਈ ਸਭ ਕੁਝ ਲੈਜਿਟ ਹੈ। ਜਿਸ ਤਰ੍ਹਾਂ ਸੋਸ਼ਲ ਮੀਡੀਆ ਮੈਨੇਜਮੈਂਟ ਹੋ ਗਈ, ਡਿਵੈਲਪਰਸ ਹੋ ਗਏ ਜਾਂ ਟੈਲੀਗ੍ਰਾਮ ਮੋਡਰੇਟਰਸ ਹੋ ਗਏ ਜਾਂ ਤੁਸੀਂ ਲਗਾ ਲਓ KOLs, ਜਿਹਨੂੰ ਅਸੀਂ ਕੀ ਓਪੀਨੀਅਨ ਲੀਡਰਸ ਕਹਿੰਦੇ ਆ, ਇਹ ਸਭ ਕੁਝ ਇੰਨਾ ਜ਼ਿਆਦਾ ਵੈਰਾਈਟੀ ਆਫ ਜੌਬਸ ਨੇ ਕਿ ਬੱਚਿਆਂ ਨੂੰ ਘਰ ਬੈਠੇ ਇੱਕ ਐਕਸਪੋਜ਼ਰ ਮਿਲਦਾ ਤੇ ਪਲੱਸ ਉਹਨਾਂ ਦੀ ਜਿਹੜੀ ਜੌਬਸ ਨੇ ਜਾਂ ਜੋ ਵੀ ਇਹਨਾਂ ਦੀ ਕਮਾਈ ਦਾ ਸਾਧਨ ਹੈ, ਉਹਦਾ ਇੱਕ ਜ਼ਰੀਆ ਪੈਦਾ ਹੁੰਦਾ।
ਇੰਡੀਆ ਤੁਸੀਂ ਉੱਥੇ ਜਾ ਰਹੇ ਹੋ, ਤੁਸੀਂ ਕੀ ਰਿਪਰੈਜ਼ੈਂਟ ਕਰੋਗੇ ਮੇਨਲੀ? ਜੇਕਰ ਗੱਲ ਪੰਜਾਬ ਦੀ, ਪਠਾਨਕੋਟ ਦੀ ਕਰੀਏ ਤਾਂ ਕੀ ਰਿਪਰੈਜ਼ੈਂਟ ਕਰੋਗੇ?
ਦੇਖੋ ਜੀ, ਮੇਰਾ ਮੋਟਿਵ ਇਹ ਰਹੇਗਾ ਕਿ ਮੈਂ ਉੱਥੇ ਨੈਟਵਰਕਿੰਗ ਕਰਾਂ ਤਾਂ ਕਿ ਪਠਾਨਕੋਟ 'ਚ, ਜਿਸ ਇਸ ਵੇਲੇ ਮੇਰੇ ਬੜੇ ਅੱਛੇ ਮਿੱਤਰਤਾ ਹੈ ਕਾਫੀ ਵੱਡੇ ਇਨਫਲੂਐਂਸਰਸ ਨਾਲ, ਚਾਹੇ ਉਹ ਸੁਮਿਤ ਕਪੂਰ ਜੀ ਨੇ, ਇਵਾਨ ਲੂਥਰਾ ਹੈ ਜਾਂ ਐਲਜਾ ਬੂਮ ਹੈ, ਕੋਈ ਵੀ ਵੱਡਾ ਇਨਫਲੂਐਂਸਰ, ਉਹ ਬਹੁਤ ਅੱਛੇ ਦੋਸਤ ਹੈ। ਆਉਣ ਵਾਲੇ ਕੁਝ ਟਾਈਮ ਤੇ ਇਵਾਨ ਲੂਥਰਾ ਕੋਲ ਅਸੀਂ ਇੱਥੇ ਵਰਕਸ਼ਾਪ ਵੀ ਕਰਵਾਵਾਂਗੇ ਬੱਚਿਆਂ ਵਾਸਤੇ। ਪਰਪਸ ਇਹ ਹੈ ਕਿ ਉੱਥੇ ਜਾ ਕੇ ਨੈਟਵਰਕਿੰਗ ਕੀਤੀ ਜਾਏ ਤਾਂ ਕਿ ਪਠਾਨਕੋਟ ਵਾਸਤੇ ਕੁਝ ਲਿਆਇਆ ਜਾਏ। ਇੰਡੀਵਿਜੂਅਲ ਕਪੈਸਿਟੀ 'ਚ ਤੇ ਮੈਂ ਜਾ ਹੀ ਰਿਹਾ, ਲੇਕਿਨ ਪਠਾਨਕੋਟ ਵਾਸਤੇ ਕਿ ਕੱਲ੍ਹ ਨੂੰ ਪਠਾਨਕੋਟ ਅੱਜ ਤੋਂ ਮੇਬੀ 4 ਸਾਲ ਬਾਅਦ ਅਸੀਂ ਇੱਥੇ ਕਿਉਂ ਨਹੀਂ ਕਰੀਏ ਇੱਕ ਸਮਿਟ? ਤੁਹਾਨੂੰ ਜਾਣ ਕੇ ਹੈਰਾਨੀ ਹੋਏਗੀ, ਕੱਲ੍ਹ ਲਿੰਕਡਇਨ ਤੇ ਮੈਨੂੰ ਇੱਕ ਕਨੈਕਸ਼ਨ ਰਿਕੁਐਸਟ ਆਈ, ਇੱਕ ਮਹਾਜਨ ਲੜਕਾ ਸੀ, ਉਹ ਬਲੌਕਚੇਨ ਦਾ ਐਕਸਪਰਟ ਹੈ, ਚੰਡੀਗੜ੍ਹ 'ਚ ਜੌਬ ਕਰ ਰਿਹਾ ਤੇ ਉਹ ਬਹੁਤ ਖੁਸ਼ ਹੋਇਆ ਕਿ ਪਠਾਨਕੋਟ 'ਚ ਬਲੌਕਚੇਨ ਬਾਰੇ ਗੱਲ ਹੋ ਰਹੀ ਹੈ। ਇੰਦੌਰ ਸਾਡਾ ਇੰਡੀਆ ਦਾ ਬਲੌਕਚੇਨ ਕੈਪੀਟਲ ਹੈ। ਇੰਦੌਰ 'ਚ ਇੰਨੇ ਜ਼ਿਆਦਾ ਸਕੂਲਸ, ਕਾਲਜਸ ਪ੍ਰਮੋਟ ਕਰ ਰਹੇ ਆ ਬਲੌਕਚੇਨ ਨੂੰ, ਤੇ ਉਹ ਜਿਹੜੇ 16-16, 17-17, 20-20 ਸਾਲ ਦੇ ਜਿਹੜੇ ਲੜਕੇ ਨੇ, ਲੜਕੀਆਂ ਨੇ, ਉਹ ਮਤਲਬ ਵਰਲਡ ਦੀ ਟੌਪ ਮੋਸਟ ਕੰਪਨੀਆਂ 'ਚ ਕੰਮ ਕਰ ਰਹੇ ਨੇ ਇਸ ਵੇਲੇ ਔਰ ਬਹੁਤ ਹੈਂਡਸਮ ਪੈਕੇਜ 'ਤੇ ਲੱਗੇ ਨੇ। ਤੇ ਪਰਪਸ ਇਹੀ ਹੈ ਕਿ ਆਉਣ ਵਾਲੇ ਟਾਈਮ ਤੇ ਕਿ ਪਠਾਨਕੋਟ ਨੂੰ ਅਸੀਂ ਕਿੱਦਾਂ ਇਵੋਲਵ ਕਰੀਏ, ਪੰਜਾਬ ਦਾ ਬਲੌਕਚੇਨ ਹੱਬ ਕਿਉਂ ਨਹੀਂ ਬਣ ਸਕਦਾ ਪਠਾਨਕੋਟ? ਇੱਕ ਇੱਥੇ ਬਿਲਾਵਰ ਜਗ੍ਹਾ ਹੈ ਜੀ ਕਠੂਏ ਲਾਗੇ, ਔਰ ਤੋਂ 20 ਕਿਲੋਮੀਟਰ ਅੱਗੇ ਇੱਕ ਛੋਟਾ ਜਿਹਾ, ਮੈਂ ਕਸਬਾ ਵੀ ਨਹੀਂ ਕਹਾਂਗਾ, ਗਾਉਂ ਹੈ। ਉੱਥੇ 700 ਸੀਟ ਦਾ ਇੱਕ ਇੰਟਰਨੈਸ਼ਨਲ ਕਾਲ ਸੈਂਟਰ ਬਣੇ ਦਾ। ਦੇਖੋ, ਉੱਥੇ ਕੋਈ ਕਨੈਕਟੀਵਿਟੀ ਨਹੀਂ, ਕੋਈ ਏਅਰ ਕਨੈਕਟੀਵਿਟੀ ਨਹੀਂ, ਰੇਲ ਕਨੈਕਟੀਵਿਟੀ ਨਹੀਂ। ਸਾਡੇ ਪਠਾਨਕੋਟ ਰੇਲ ਕਨੈਕਟੀਵਿਟੀ ਬਹੁਤ ਅੱਛੀ ਹੈ। ਅਗਰ ਏਅਰ ਕਨੈਕਟੀਵਿਟੀ ਦੀ ਗੱਲ ਕਰੀਏ, ਅੰਮ੍ਰਿਤਸਰ ਹੈ, ਕਾਂਗੜਾ ਏਅਰਪੋਰਟ ਹੈ। ਮੇਰਾ ਦੂਜਾ ਕੈਂਪੇਨ ਜਿਹੜਾ ਏਅਰਪੋਰਟ ਫਿਰ ਤੋਂ ਰੀਸਟਾਰਟ ਕਰਨ ਦਾ, ਉਹ ਵੀ ਚੱਲ ਰਿਹਾ। ਇੰਨੀ ਅੱਛੀ ਕਨੈਕਟੀਵਿਟੀ ਹੋਣ ਦੇ ਬਾਵਜੂਦ ਸਾਡੇ ਪਠਾਨਕੋਟ ਅਸੀਂ ਕਿਉਂ ਨਹੀਂ ਉਹ ਚੀਜ਼ਾਂ ਕਰ ਸਕਦੇ? ਕਾਲ ਸੈਂਟਰ ਲਿਆ ਸਕਦੇ ਹਾਂ, ਬਲੌਕਚੇਨ ਹੱਬ ਬਣਾ ਸਕਦੇ ਹਾਂ, ਫ੍ਰੀ ਆਫ ਕਾਸਟ ਬੱਚੇ ਕੋਰਸਿਸ ਕਰਨ, 3-3 ਮਹੀਨੇ ਦੇ ਕੋਰਸਿਸ ਨੇ, ਜਾ ਕੇ ਜੌਬ ਅਪਲਾਈ ਕਰਨ। ਉਹਨਾਂ ਦਾ ਕੁਝ ਲੱਗ ਨਹੀਂ ਰਿਹਾ। ਬੇਸ਼ੱਕ ਕੋਈ ਘਰ ਬੈਠੇ ਦਾ ਘਰ ਬੈਠ ਕੇ ਕਰੇ। ਕਿਸੇ ਨੇ ਜਿੱਥੇ ਅਸੀਂ ਸੈਂਟਰ ਖੋਲ੍ਹ ਰਹੇ ਹਾਂ, ਸੈਲੀ ਰੋਡ ਤੇ ਹਜੇ ਪ੍ਰਪੋਜ਼ ਕਰ ਰਹੇ ਹਾਂ, ਸੈਲੀ ਰੋਡ ਖੋਲ੍ਹਣਾ, ਸੈਲੀ ਰੋਡ ਆਉਣਾ ਚਾਹੁੰਦਾ, ਸੈਲੀ ਰੋਡ ਹੈ। Thank you ਜੀ।